ਭਾਵ ਕੋਰੇ ਨੇ ਸਮਾਂ ਲੱਗ ਗਿਆ ਜੀ ਕਦੇ 2007 ਚ ਖੁਸ਼ੀ ਮੜਾਈ ਗਈ ਸੀ ਤੇ ਅੱਜ ਕੀ ਕਹੂੰਗਾ ਸਰ ਸਬਰ ਦਾ ਪਿੱਛੇ ਕਰ ਲੱਗ ਰਿਹਾ ਧਾਰ ਮਿੱਠਾ ਦਿਖ ਰਿਹਾ ਤੁਹਾਨੂੰ ਵੀ ਦਿਖ ਰਿਹਾ ਅਸਲ ਚ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ ਇਹ ਸਾਰੇ ਗਿੱਦੜਵਾ ਦੀ ਜਿੱਤ ਹੋਈ ਹੈ ਇੱਕ ਬੰਦੇ ਦੀ ਨਹੀਂ ਇਹ ਜਿੱਤ ਅੱਜ ਸਾਰਾ ਸਾਡਾ ਇਲਾਕਾ ਹੀ ਜਿੱਤਿਆ ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕਿ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ ਬਹੁਤ ਕੁਝ ਤਾਂ ਥੋੜੇ ਹਿਸਟਰ ਤੱਕ ਪਾੜੇ ਹਾਂ ਹਾਂ ਕੀ ਤਾਂ ਪਰ ਲੱਗਦਾ ਹੈ ਕਿ ਸਬਕ ਮਿਲ ਗਿਆ ਉਹਨਾਂ ਨੂੰ ਇੱਕਦਟ ਪਾੜੇ ਲੋਕਾਂ ਨੇ ਦਿੱਤਾ ਜੀ ਪੂਰਾ ਐਂ ਦੇਖ ਰਿਹਾ ਦਿਖ ਰਿਹਾ ਚਲੋ ਸਾਬ ਲਾਡੀ ਜੀ ਨੇ ਤਿਹੋ ਸਾਬ ਲਾਡੀ ਜੀ ਨੇ ਦੋ ਜੱਫੀਆਂ ਪਾਈਆਂ ਉਹ ਦੋ ਜੱਫੀਆਂ ਦਾ ਕੀ ਮਹਿਨਾ ਗੱਟੀਏ ਸਰ ਇੱਕ ਅਮਨ ਜੀ ਦੀ ਇੱਕ ਆਵਦੀ ਅਮਨ ਜੀ ਤੋਂ ਆਏ ਨਹੀਂ ਗਿਆ ਉਹਨਾਂ ਦੀ ਥਾਂ ਤੇ ਵੀ ਆਪਦੀ ਪਾਲੀ ਤੇ ਫਿਰ ਆਪਦੀ ਤੇ ਪਾਉਣੀ ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਤੇ ਆ ਰਹੇ ਆ ਰਹੇ ਅੱਛਾ ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ ਬਾਹਰ ਵਰਕਰ ਇੰਨੇ ਜ਼ਿਆਦਾ ਨੇ ਕਹਿੰਦੇ ਬਾਹਰ ਗੇਟ ਫੋਲਣਾ ਵੀ ਮੁਸ਼ਕਲ ਹੋਇਆ ਪਿਆ ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ ਸਾਡੀ ਸਾਹਿਬ ਦਾ ਆਪ ਕਹਿੰਦੇ ਕਿ ਸਭ ਤੋਂ ਆਪ ਜੀ ਨੂੰ ਜਨ ਨੂੰ ਜੀਨੀ ਕਰਦਾ ਕਿ ਲੋਕ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ ਹਾਂ ਬਹੁਤ ਪਿਆਰ ਦਿੱਤਾ ਜੀ ਇਹਦੇ ਵਿੱਚ ਕੋਈ ਦੋਰਾ ਨਹੀਂ ਸਿਰ ਝੁੱਕ ਜਾਂਦਾ ਜੀ ਮੇਰੇ ਇਹਨਾਂ ਦੇ ਪਿਆਰ ਦੇ ਮੈਂ ਆਪ ਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ ਜੀ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ ਕਿਉਂਕਿ ਲੋਕਾਂ ਨੂੰ ਆਪ ਬੜੀ ਹੈ ਨਹੀਂ ਬਿਲਕੁਲ ਕਰਾਂਗੇ ਜੀ ਸਭ ਦਾ ਕੰਮ ਕਰਾਂਗੇ ਸੇਰ ਸੇਰ ਮਨਪ੍ਰੀਤ ਸੇਰ ਕਰਾਂਗੇ ਕਰਾਂ ਉਹਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਕਿ ਪੰਜਾਬ ਸਾਡਾ ਬਹੁਤ ਬਿਗਸ ਹਾਲਾਂਕਿ ਇਹ ਤੇ ਵੀ ਵੱਡੇ ਲੀਡਰ ਤੇਰਾਪਾਪਾ ਨਾੜਕ ਮਿਸ ਲੱਗਦਾ ਕਿ ਮੈਂਡੇਟ ਕਿਤਨੇ ਕਿਤੇ ਜਿੱਤਿਆ ਕਰ ਵੀ ਹੈ ਲੋਕਾਂ ਨੂੰ ਲੈ ਕੇ ਓਬਵੀਅਸਲੀ ਗਵਰਨਮੈਂਟ ਦਾ ਬੜਾ ਬੜਾ ਰੋਲ ਆ ਜੀ ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਪਾਰਟੀ ਦੇ ਨਾਲ ਆ ਲੋਕ ਹਾਂ ਗੱਬੜਬਾਹ ਦੇ ਲੋਕਾਂ ਨੂੰ ਆਖਰ ਕੀ ਕਰਨਾ ਚਾਹੁੰਦੇ ਬੈਠੀ ਕੁਰਸੀ ਚਲੋ ਬਾਈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਦਿਨ ਰਾਤ ਕਰਦਾ ਰਹਾ ਮਾਂ ਕਰੋੜਾਂ ਵਾਰੀ ਸ਼ੁਕਰ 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 ਉਹ ਵੀ ਥੋੜਾ ਬਹਿ ਜੂ ਇਹਨਾਂ ਦੇ ਅੱਗੇ ਭਾਵਕ ਹੋ ਰਹੇ ਨੇ ਸਾਫ ਦਾ ਸਮਾਂ ਲੱਗਿਆ ਜੀ ਕਦੇ 2007 ਚ ਖੁਸ਼ੀ ਮਨਾਈ ਗਈ ਸੀ ਅੱਜ ਕੀ ਕਹਾਂਗੇ ਸਰ ਸਬਰ ਦਾ ਪਰ ਪਿੱਛੇ ਕਰ ਲਾ ਗਿਰਿਆ ਤਾਰ ਮਿੱਠਾ ਦਿਖ ਰਿਹਾ ਤੁਹਾਨੂੰ ਵੀ ਦਿਖ ਰਿਹਾ ਅਸਲ ਚ ਇਹ ਜਿਹੜੀ ਜਿੱਤ ਹੋਈ ਹੈ ਨਾ ਜੀ ਇਹ ਸਾਰੇ ਗਿੱਦੜਵਾ ਦੀ ਜਿੱਤ ਕੋਈ ਹੈ ਇੱਕ ਬੰਦੇ ਦੀ ਨਹੀਂ ਇਹ ਜਿੱਤ ਅੱਜ ਸਾਰਾ ਸਾਡਾ ਇਲਾਕਾ ਜਿੱਤਿਆ ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਤਲਬ ਕੀ ਇੱਕ ਖੁਸ਼ੀ ਆ ਸਾਰਿਆਂ ਦੇ ਵਿੱਚ ਵਿਰੋਧੀਆਂ ਨੇ ਬੜਾ ਜ਼ੋਰ ਲਾਇਆ ਜੀ ਬਹੁਤ ਕੁਝ ਸੀ ਤਾਂ ਥੋੜੇ ਹਿੱਸੇ ਤੱਕ ਪਾੜੇ ਹਾਂ ਹਾਂ ਕੀਤਾ ਹੋਇਆ ਜੀ ਪਰ ਇਹ ਲੱਗਦਾ ਹੈ ਇਹ ਸਮਤ ਮਿਲ ਗਿਆ ਉਹਨਾਂ ਨੂੰ ਇੱਕਦੜ ਪਾ ਦੇ ਲੋਕਾਂ ਨੇ ਦੇਤਾ ਜੀ ਪੂਰਾ ਐਂ ਦਿਖ ਰਿਹਾ ਦਿਖ ਰਿਹਾ ਲੋਕ ਸਾਹਿਬ ਲਾਡੀ ਜੀ ਨੇ ਚਲੋ ਸਭ ਲਾਡੀ ਜੀ ਨੇ ਦੋ ਜੱਫੀਆਂ ਪਾਈਆਂ ਉਹ ਦੋ ਜੱਫੀਆਂ ਦਾ ਕੀ ਮੈਨਾ ਗੱਟਿਏ ਸਰ ਇੱਕ ਅਮਨ ਜੀ ਦੀ ਇੱਕ ਆਵਦੀ ਅਮਨ ਜੀ ਤਾਂ ਆਏ ਨਹੀਂ ਗਿਆ ਉਹਨਾਂ ਦੀ ਰਾਦੇ ਵੀ ਆਪਦੀ ਪਾਲੀ ਤੇ ਫਿਰ ਆਪਦੀ ਤੇ ਪਾਉਣੀ ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਤੇ ਆ ਰਹੇ ਆ ਰਹੇ ਅੱਛਾ ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ ਬਾਹਰ ਵਰਕਰ ਇੰਨੇ ਜ਼ਿਆਦਾ ਨੇ ਕਹਿੰਦੇ ਬਾਹਰ ਗੇਟ ਫੋਲਣਾ ਵੀ ਮੁਸ਼ਕਲ ਹੋਇਆ ਪਿਆ ਮੈਨੂੰ ਤਾਂ ਆਪਣੀ ਪਤਾ ਮੇਰੇ ਨਾਲ ਕੀ ਕਰਨਗੇ ਜੀ ਸਾਡੀ ਸਾਹਿਬ ਤਾਂ ਆਪ ਕਹਿੰਦਾ ਕਿ ਸਭ ਤੋਂ ਆਪ ਜੀ ਚਾਰ ਨੂੰ ਜੀਨੀ ਕਰਦਾ ਕਿ ਲੋਕ ਬੜੇ ਲੋਕਾਂ ਦੇ ਪਿਆਰ ਦਿੱਤਾ ਇੱਥੇ ਹਾਂ ਬਹੁਤ ਪਿਆਰ ਦਿੱਤਾ ਜੀ ਇਹਦੇ ਵਿੱਚ ਕੋਈ ਦੋਰਾ ਨਹੀਂ ਸਿਰ ਝੁੱਕ ਜਾਂਦਾ ਜੀ ਮੇਰੇ ਇਹਨਾਂ ਦੇ ਪਿਆਰ ਦੇ ਮੈਂ ਆਪ ਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ ਪੰਜਾਬ ਦੀ ਜਿੰਮੇਵਾਰੀ ਵੱਡੀ ਮਿਲ ਗਈ ਹੈ ਜੀ ਤਾਂ ਹੁਣ ਵੱਡੀ ਜਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ ਕਿਉਂਕਿ ਲੋਕਾਂ ਨੂੰ ਆਸ ਘੜੀਏ ਨਹੀਂ ਬਿਲਕੁਲ ਕਰਾਂਗੇ ਜੀ ਸਭ ਦਾ ਕੰਮ ਕਰਾਂਗੇ ਸਿਰ ਸਿਰ ਵਨ ਪੀ ਸਿਰ ਕਰਾਂਗੇ ਕਰਾਂ ਉਹਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਕਿ ਪੂnji ਕਾਬਜ਼ ਹੋ ਗਏ ਬੜੇ ਬਿੱਗਸ ਜੀ ਹਾਲਾਂਕਿ ਇਹ ਤੇ ਵੀ ਵੱਡੇ ਲੀਡਰ ਡੇਰਾਪਾਪਾ ਨਾੜਕ ਵੀ ਲੱਗਦਾ ਕਿ ਪਰ ਮੰਡੇਟ ਕਿਤਨੇ ਕਿਤੇ ਜਿੱਤ ਕੇ ਸਰਕਾਰ ਬਣਾਈ ਹੈ ਲੋਕਾਂ ਨੂੰ ਲੈ ਕੇ ਆਬਵੀਅਸਲੀ ਗਵਰਨਮੈਂਟ ਦਾ ਬੜਾ ਬੜਾ ਰੋਲ ਆ ਜੀ ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ ਆਮ ਆਦਮੀ ਪਾਰਟੀ ਨੂੰ ਜਿਹੜੇ ਬਦਨਾਮ ਕਰ ਰਹੇ ਸੀ ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਪਾਰਟੀ ਦੇ ਨਾਲ ਆ ਲੋਕ ਹਾਂ ਗੱਟੜ ਬਾਹਰ ਦੇ ਲੋਕਾਂ ਨੂੰ ਆਖਰ ਕੀ ਕਰਨਾ ਚਾਹੁੰਦੇ ਹੈ ਬਾਈ ਦੀ ਕੋਰਸ ਚਲੋ ਬਾਈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਦਿਨ ਰਾਤ ਕਰਦਾ ਰਹਾ ਮਾਂ ਕਰੋੜਾਂ ਵਾਰੀ ਸ਼ੁਕਰ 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 ਉਹ ਵੀ ਥੋੜਾ ਬਹਿ ਜੂ ਇਹਨਾਂ ਦੇ